ਮੈਂ ਤੁਸੀਂ ਕਿਹਾ ਸੀ ਸਾਡੇ ਕੋਲ ਸਟੇ ਹੈਗਾ, ਤੁਸੀਂ ਕਿਹਾ ਪੰਜ ਮਿੰਟ 'ਚ ਤੁਹਾਨੂੰ ਮਿਲ ਜੂ।
ਨਹੀਂ ਸਰ, ਸਾਡੇ ਕੋਲ ਨਹੀਂ ਹੈਗਾ। ਇੱਕ ਦਿਨ ਦਾ ਟਾਈਮ ਦੇ ਦਿਓ, ਇੱਕ ਦਿਨ ਦਾ ਸਰ ਟਾਈਮ।
ਤੇ ਸੁੱਟੋ ਉਹਨਾਂ ਨੂੰ ਕਿਹਾ ਮਲਬਾ ਜੇਸੀਬੀ ਨਾਲ ਹੀ ਮਰ ਜਾਵਾਂ ਮੈਂ, ਮੇਰੇ ਤੇ ਮਲਬਾ ਪਾਓ। ਮੈਂ ਤਾਂ ਸਰਕਾਰ ਨਜਾਇਜ਼ ਕਰਦੀ ਪਈ ਏ।
Batala 'ਚ ਅੱਜ ਗਾਂਧੀ ਕੈਂਪ ਵਿਖੇ ਪੁਲਿਸ ਦਾ ਵੱਡਾ Action, ਨਸ਼ਿਆਂ ਖਿਲਾਫ ਕੀਤੀ ਕਾਰਵਾਈ, ਨਸ਼ਾ ਤਸਕਰਾਂ ਦੇ ਤਾਸ਼ ਦੇ ਪੱਤਿਆਂ ਵਾਂਗ ਢਾਹੇ ਘਰ। ਐਸਐਸਪੀ Batala ਨੇ Action ਦੀ ਕੀਤੀ ਅਗਵਾਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਕਿਹਾ ਵੱਡੇ ਨਸ਼ੇ ਤਸਕਰਾਂ ਨੂੰ ਪਾਓ ਹੱਥ। Batala ਦੇ ਐਸਐਸਪੀ ਸੁਹੇਲ ਕਾਸਿਮ ਉਮਰ ਦੀ ਅਗਵਾਈ 'ਚ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਵੱਡਾ Action ਕੀਤਾ, ਜਿਸ ਵਿੱਚ ਨਸ਼ਾ ਤਸਕਰਾਂ ਤੇ ਜੇਸੀਬੀ ਨਾਲ ਘਰ ਅਤੇ ਦੁਕਾਨਾਂ ਢਾਈਆਂ ਗਈਆਂ। ਇਸ ਮੌਕੇ ਘਰ ਦੀ ਔਰਤ ਵੱਲੋਂ ਵਿਰਲਾਪ ਕਰਦਿਆਂ ਕਿਹਾ ਗਿਆ ਕਿ ਉਸ ਉੱਪਰ ਮਲਬਾ ਸੁੱਟ ਦਿਓ, ਉਹ ਮਰਨਾ ਚਾਹੁੰਦੀ ਹੈ। ਉਸ ਨੇ ਕਿਹਾ ਕਿ ਪੁਲਿਸ ਵੱਡੇ ਮਗਰਮੱਛਾਂ ਨੂੰ ਹੱਥ ਪਾਵੇ, ਗਰੀਬਾਂ ਦੇ ਘਰ ਢਾਹ ਰਹੀ ਹੈ। ਜਦਕਿ ਇੱਕ ਹੋਰ ਨੌਜਵਾਨ ਨੇ ਕਿਹਾ ਕਿ ਵੱਡੇ ਵੱਡੇ ਨਸ਼ੇ ਤਸਕਰ ਜੋ ਜੋ ਨਸ਼ੇ ਦੇ ਕੰਮ ਕਰਦੇ ਹਨ, ਉਹਨਾਂ ਉੱਪਰ ਪੁਲਿਸ ਕਾਰਵਾਈ ਕਰੇ। ਉਹਨਾਂ ਕਿਹਾ ਕਿ ਉਹਨਾਂ ਦੇ ਦਾਦੇ ਪੜਦਾਦਿਆਂ ਦੀ ਜਾਇਦਾਦ ਪੁਲਿਸ ਢਾਹ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਪਾਇਆ ਕੋਈ ਸਟੇ ਲਿਆ?
ਇੱਕ ਦਿਨ ਦਾ ਟਾਈਮ ਦੇ।
ਨਹੀਂ, ਮੈਂ ਤੁਸੀਂ ਕਿਹਾ ਸੀ ਸਾਡੇ ਕੋਲ ਸਟੇ ਹੈਗਾ, ਤੁਸੀਂ ਕਿਹਾ ਪੰਜ ਮਿੰਟ 'ਚ ਤੁਹਾਨੂੰ ਮਿਲ ਜੂ। ਮਿਲ ਜੂਗਾ ਹੈ।
ਨਹੀਂ ਸਰ, ਸਾਡੇ ਕੋਲ ਨਹੀਂ ਹੈਗਾ। ਇੱਕ ਦਿਨ ਦਾ ਟਾਈਮ ਦੇ ਦਿਓ, ਇੱਕ ਦਿਨ ਦਾ ਸਰ ਟਾਈਮ ਦੇ ਦਿਓ, ਇੱਕ ਦਿਨ ਦਾ।
ਨਹੀਂ, ਕੋਈ ਸਟੇ ਹੈਗਾ ਕਿ ਨਹੀਂ? ਮੇਰੀ ਗੱਲ ਮੇਰੀ ਗੱਲ ਦਾ ਜਵਾਬ ਦਿਓ, ਕੋਈ ਸਟੇ ਹੈਗਾ?
ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ। ਇਹ ਅ, Batala ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ। ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ, ਜਿਹਦੇ ਜਿਹੜੇ ਬੰਦਿਆਂ ਨੇ ਐਨਕਰੋਚਮੈਂਟ ਕੀਤੀ ਸੀਗੀ। ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ। ਇੱਕ ਬਲਦੀਪ ਕੁਮਾਰ ਗੱਜਾ ਹੈ ਔਰ ਦੂਜਾ ਜੀਵਨ ਕੁਮਾਰ ਹੈ।
ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਾਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ, so that law and order ਦਾ ਕੋਈ ਇਸ਼ੂ ਨਾ ਹੋਵੇ। ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮੋਲਿਸ਼ ਹੋ ਰਹੀ ਹੈ, ਤੇ ਜਿਹੜੇ ਬੰਦੇ ਹੈਗੇ ਨੇ ਅ, ਇਹ ਨਸ਼ਾ ਤਸਕਰ ਹੈਗੇ ਨੇ। ਤਾਂ ਜਿਹੜਾ ਬਲਦੀਪ ਕੁਮਾਰ ਗੱਚਾ ਹੈ, ਇਹਦੇ ਬਰਖਲਾਫ ਚਾਰ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਜੀਵਨ ਕੁਮਾਰ ਸਨ of Gulshan Kumar ਹੈ, ਇਹਦੇ ਬਰਖਲਾਫ ਵੀ ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਹੈਗੇ ਨੇ। ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਮਸ਼ੀਨਾਂ ਖੜੀਆਂ ਹੈਗੀਆਂ, ਸਾਰੀ ਪੁਲਿਸ ਟੀਮ ਇੱਥੇ ਤਾਇਨਾਤ ਹੈਗੀ। ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਅ, ਭਰਪਾਈ ਤੁਹਾਨੂੰ ਦੇਣੀ ਪਊਗੀ।
ਇਨਕਰੋਚਮੈਂਟ ਸਰ, ਨਜਾਇਜ਼ ਕਬਜ਼ਾ ਹੋ ਗਿਆ। ਯੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਹੀ ਢਾਈ ਜਾ ਰਹੇ ਸਰ?
ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ, ਅ, ਇਹ ਐਨਕਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਭਾਵੇਂ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ, ਬਿਲਡਿੰਗ ਪਲਾਨ, ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ।
ਜਿਨ੍ਹਾਂ ਨੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਅਹ, ਆਪਣੀ ਜਾਇਦਾਦ ਖਰੀਦ ਕੇ ਬਣਾਈ ਆ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਜਾ ਰਹੀ?
ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ ਅਠਾਹਠ ਐਫ ਹੈ, ਤਾਂ ਉਹਦੇ ਰਾਹੀਂ ਉਹਨਾਂ ਦੇ ਬਰਖਲਾਫ ਕਾਰਵਾਈ ਹੋਈ ਹੈ। ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ ਅਠਾਈ ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ, ਤਾਂ ਉਹ Batala ਪੁਲਿਸ ਨੇ ਫ੍ਰੀਜ਼ ਕੀਤੀ ਹੈ। ਕਰੀਬਨ ਚੁਹੱਤਰ ਮੁਲਜ਼ਮ ਹੈਗੇ ਨੇ ਬਵੰਜਾ ਕੇਸਾਂ ਦੇ ਵਿੱਚ।
ਕੀ ਸਮਝੀਏ, ਦੇਰ ਆਏ ਦਰੁਸਤ?
ਨਹੀਂ, ਪੁਲਿਸ ਅ, ਹਮੇਸ਼ਾ ਹੀ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ। ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ 'ਚ। ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ, ਉਹਨੂੰ ਆਪਾਂ ਜੜੋਂ ਪੁੱਟੀਏ।
ਅੱਗੇ ਹੋਰ ਵੀ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਬਿਲਕੁਲ, ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ, ਸਮਗਲਰ ਹੈ। ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਅ, ਪੁਲਿਸ ਡਿਸਟ੍ਰਿਕਟ ਬਟਾਲਾ ਨੇ ਆਈਡੈਂਟੀਫਾਈ ਕਰ ਲਏ ਹੈਗੇ ਨੇ, ਤਾਂ ਅਸੀਂ ਸਖਤ ਕਾਰਵਾਈ ਕਰਾਂਗੇ। ਜਿਹੜੀ ਇਹ ਪ੍ਰਾਪਰਟੀਆਂ ਹੈਗੀਆਂ, ਕਾਫੀ ਇਲੀਗਲ ਜਿਹੜੀ ਲੈਂਡ ਹੈ, ਭਾਵੇਂ ਗਵਰਨਮੈਂਟ ਦੀ ਲੈਂਡ ਹੈ, ਪੰਚਾਇਤ ਲੈਂਡ ਹੈ, ਸ਼ਾਮਲਾਟ ਹੈ, ਤਾਂ ਉਹਦੇ ਤੇ ਬਣੀ ਹੈ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ, ਤਾਂ ਉਹ ਉਹਦੇ ਐਨਕਰੋਚਮੈਂਟ, ਐਂਟੀ ਐਨਕਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ।
ਸਰ, ਇਹ ਕਮਰਸ਼ੀਅਲ ਕੁਆਂਟੀਟੀ ਹੈ ਦੋਵਾਂ ਕੋਲੋਂ?
ਇਹ 'ਚ ਵੱਖ-ਵੱਖ ਕੁਆਂਟੀਟੀ, ਅਲੱਗ-ਅਲੱਗ ਜਿਹੜੇ ਹੈਗੇ ਨੇ ਮੁਕੱਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜ ਹੈਗੇ ਨੇ।
ਨਹੀਂ।
ਤੇ ਸੁੱਟੋ ਉਹਨਾਂ ਨੇ ਕਿਹਾ ਮਲਬਾ ਜੇਸੀਬੀ ਨਾਲ ਹੀ ਮਰ ਜਾਵਾਂ ਮੈਂ, ਮੇਰੇ ਤੇ ਮਲਬਾ ਪਾਓ। ਮੈਂ ਤਾਂ ਸਰਕਾਰ ਨਜਾਇਜ਼ ਕਰਦੀ ਪਈ ਜੇ। ਚਿੱਟੇ ਵਾਲੇ ਦੇ ਘਰ ਨਹੀਂ ਜੇ ਢੱਠੇ, ਗਰੀਬ ਮਾਰ ਹੋਣ ਨੀ ਜੇ। ਇਹ ਗਰੀਬ ਦਾ ਘਰ ਢੱਠਣ ਡਿਆ ਜਾਂ ਕਲਾਲ ਦੀ ਕਮਾਈ ਦਾ। ਮੇਰਾ ਬੰਦਾ ਸਿਲਮੇ 'ਚ ਲੱਗਿਆ, ਛੱਬੀ ਸਾਲ ਹੋਇਆ ਮੈਨੂੰ ਘਰ ਬਣਾਉਂਦਿਆਂ। ਮੇਰੇ ਨਾਲ ਨਜਾਇਜ਼ ਹੋਣ ਡਈ ਜੇ। ਮੇਰੀ ਸਰਕਾਰ ਅੱਗੇ ਆਹੀ ਬੇਨਤੀ ਹੈ, ਮੇਰਾ ਘਰ ਬਚਣਾ ਚਾਹੀਦਾ।
ਮੇਰਾ ਘਰ ਬਚਾਓ।
ਸਰਕਾਰ ਦੇਖੋ ਜੀ, ਜੋ ਸਰਕਾਰ ਕਰ ਰਹੀ ਹੈ ਠੀਕ ਕਰ ਰਹੀ ਹੈ, ਪਰ ਮੇਰੀ ਇਹ ਇਹ ਸਰਕਾਰ ਅੱਗੇ ਗੁਜ਼ਾਰਿਸ਼ ਹੈ ਕਿ ਸਰਕਾਰ ਕੋਈ ਵੀ ਘਰ ਮਕਾਨ ਢਾਹਣ ਤੋਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਤਫਤੀਸ਼ ਕਰੇ ਕਿ ਕਿਸੇ ਦੇ ਦਾਦੇ ਪਰਦਾਦੇ ਦਾ ਘਰ ਹੈ, ਠੀਕ ਹੈ ਨਾ? ਜਿਹੜੇ ਬੰਦੇ ਚਿੱਟਾ ਵੇਚ ਕੇ ਨਵੇਂ ਦਸ ਦਸ ਘਰ ਬਣਾ ਰਹੇ ਆ, ਉਹਨਾਂ ਦੀ ਤਫਤੀਸ਼ ਕਰੇ, ਉਹਨਾਂ ਦੀ ਖੋਜ ਕਰੇ, ਫਿਰ ਉਹਨਾਂ ਤੇ ਕਾਰਵਾਈ ਕਰੇ। ਉਹਨਾਂ ਦੇ ਘਰ ਢਾਹਣੇ ਚਾਹੀਦੇ ਆ। ਜਿਨ੍ਹਾਂ ਦਾ ਚਾਲੀ ਪੰਜਾਹ ਸਾਲ ਪੁਰਾਣਾ ਘਰ ਬਣਿਆ, ਜਿਹੜਾ ਵਿਚਾਰਾ ਦੋ ਸੌ ਰੁਪਇਆ ਦਿਹਾੜੀ ਕਮਾ ਰਿਹਾ ਹੈਗਾ, ਜਿਹਦੇ ਕੋਲ ਕਦੇ ਲੱਗਦੀ ਦਿਹਾੜੀ ਕਦੇ ਨਹੀਂ ਲੱਗਦੀ, ਉਹਦਾ ਤੁਸੀਂ ਘਰ ਢਾਹ ਚੱਲਿਓ, ਉਹ ਵਿਚਾਰਾ ਕਿੱਥੇ ਰਹੇਗਾ? ਆਪਣਾ ਸਮਾਨ ਸਾਰਾ ਕੱਢ ਕੇ ਉਹਨੇ ਬਾਹਰ ਰੱਖਿਆ ਹੋਇਆ, ਛੋਟੇ ਛੋਟੇ ਬੱਚੇ ਆ, ਕਿਤੋਂ ਕਰਕੇ ਛਾਂ। ਠੀਕ ਹੈ, ਬੱਚਾ ਗਲਤ ਹੈ, ਜਿਹੜਾ ਗਲਤ ਹੈ ਉਹਦੇ ਤੇ ਤੁਸੀਂ ਕਾਰਵਾਈ ਕਰੋ। ਉਹਦੀ ਲੱਤ ਟੁੱਟੀ ਹੋਈ ਆ, ਉਹ ਹਸਪੀਟਲ ਬੈਠਾ, ਜਦੋਂ ਉਹਦੀ ਲੱਤ ਠੀਕ ਹੁੰਦੀ ਆ ਤੇ ਜੋ ਤੁਹਾਡੀ ਬਣਦੀ ਕਾਰਵਾਈ ਤੁਸੀਂ ਕਰੋ। ਇਹ ਥੋੜੀ ਨਾ ਤੁਸੀਂ ਉਹਦਾ ਘਰ ਹੀ ਨਜਾਇਜ਼ ਢਾਹ ਦਿਓ। ਹਾਂ, ਜਿਹੜਾ ਬੰਦਾ ਉਹਦੇ ਨਾਲ ਕਰਦਾ ਸੀ ਗਲਤ, ਉਹਨੂੰ ਤੁਸੀਂ ਚੁੱਕੋ, ਉਹਨੇ ਜੇ ਬਣਾਇਆ ਉਹਦਾ ਢਾਓ। ਇਹ ਤਾਂ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਨਾ, ਇਹ ਥੋੜੀ ਆ ਕਿ ਹੁਣ।
ਉਹ ਜਿਹਦਾ ਜ਼ਿਕਰ ਕਰਕੇ ਪੁਲਿਸ ਆਈ ਹੈ, ਜਿਹਦੇ ਕਰਕੇ ਇਹ ਘਰ ਢਾਇਆ ਜਾ ਰਿਹਾ ਹੈ, ਉਹ ਤੇਰਾ ਕੀ ਲੱਗਦਾ?
ਜੀ ਜੀ। ਮੇਰੇ ਚਾਚਾ ਜੀ ਆ, ਗੁਲਸ਼ਨ ਕੁਮਾਰ।
ਉਹਨਾਂ ਦੇ ਉੱਤੇ ਨਸ਼ੇ ਦਾ ਕਰ ਇਲਜ਼ਾਮ ਹੈ?
ਨਹੀਂ, ਚਾਚਾ ਜੀ ਤਾਂ ਨਹੀਂ, ਉਹਨਾਂ ਦੇ ਬੇਟੇ ਤੇ ਆ।
ਉਹ ਵਾਕਿਆ ਹੀ ਕਰਦਾ ਸੀ ਨਸ਼ਾ ਵੇਚਦਾ ਹੈ?
ਜੀ, ਕਰਦਾ ਸੀ, ਹਾਂਜੀ।
ਨਸ਼ਾ ਵੇਚਣ ਦਾ ਕਾਰੋਬਾਰ ਕਰਦਾ ਸੀ?
ਨਹੀਂ, ਉਹ ਲਾਂਦਾ ਸੀਗਾ, ਜਿਹੜੇ ਵੇਚਦੇ ਸੀ ਉਹਨਾਂ ਨਾਲ ਘੁੰਮਦਾ ਸੀ, ਠੀਕ ਹੈ ਨਾ? ਉਹ ਲਾਂਦਾ ਸੀ, ਨਸ਼ਾ ਖਾਂਦਾ ਸੀ, ਵੇਚਦਾ ਨਹੀਂ ਸੀ, ਜੇ ਉਹਨਾਂ ਦੇ ਨਾਲ ਘੁੰਮਦਾ ਸੀ।
ਵੇਚਣ ਵਾਲੀ ਤੇ ਹਜ਼ਾਰਾਂ ਲੋਕ ਨੇ, ਆਪਣੇ ਪੀ ਪੀਣ ਵਾਲੇ ਹਜ਼ਾਰਾਂ ਲੋਕ ਨੇ, ਪਰ ਉਹਨਾਂ ਦੇ ਘਰਾਂ 'ਚ ਥੋੜੀ ਜਾ ਰਹੀ ਜੇਸੀਬੀ।
ਵੇਚਣ ਵਾਲੀ ਜੀ ਜੀ ਜੀ। ਪਰ ਨਹੀਂ ਸਰ, ਉਹਨਾਂ ਦੇ ਘਰਾਂ 'ਚ ਨਹੀਂ ਜਾ ਰਹੀ, ਪਰ ਕਿਸੇ ਵੇਲੇ ਕਿਸੇ ਦੇ ਨਾਲ ਮਾਈਂਡ ਹੀ ਹੋ ਜਾਂਦਾ ਵਾ ਕਿ ਉਹ ਬੰਦਾ ਉਹਦੇ ਨਾਲ ਰਹਿੰਦਾ ਜੀ, ਉਹ ਵੀ ਕਰਦਾ ਵਾ, ਚੋਰ ਦਾ ਸਾਥੀ ਚੋਰ ਗਿਣਿਆ ਜਾਂਦਾ। ਇਸ ਕਰਕੇ ਸਰਕਾਰ ਉਹਨਾਂ ਦੇ ਨੋਟਿਸ ਲਗਾਇਆ ਹੋਇਆ, ਠੀਕ ਹੈ, ਤੇ ਉਹਨਾਂ ਦਾ ਘਰ ਢਾਣ ਆਈ ਹੋਈ ਹੈ, ਠੀਕ ਹੈ ਨਾ ਸਰਕਾਰ।
ਕਿੰਨਾ ਦਾ ਢੱਠਣਾ ਚਾਹੀਦਾ ਹੈ?
ਦੇਖੋ ਜੀ, ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਕਿੰਨਾ ਦਾ ਢੱਠਣਾ ਚਾਹੀਦਾ ਹੈ?
ਜਿਹੜੇ ਵੇਚਦੇ ਆ ਉਹਨਾਂ ਦਾ ਢੱਠਣਾ ਚਾਹੀਦਾ ਜੀ, ਜਿਹੜੇ ਵੇਚਦੇ ਆ ਉਹਨਾਂ ਦਾ ਢੱਠਣਾ ਚਾਹੀਦਾ ਜੀ।
ਕੌਣ ਲੋਕ ਨੇ ਉਹ?
ਦੇਖੋ ਜੀ, ਇਹ ਸਾਡੀ ਥੋੜੀ ਜ਼ਿੰਮੇਵਾਰੀ ਹੈ ਕੌਣ ਲੋਕ ਆ। ਇਹ ਤਾਂ ਗਵਰਨਮੈਂਟ ਨੇ, ਜਿਨ੍ਹਾਂ ਨੇ ਯੂਨੀਫਾਰਮਾਂ ਪਾਈਆਂ ਹੋਈਆਂ ਸਰਕਾਰ ਨੇ, ਤੇ ਉਹਨਾਂ ਦਾ ਫਰਜ਼ ਬਣਦਾ ਉਹ ਕੌਣ ਲੋਕ ਆ ਕੌਣ ਨਹੀਂ ਆ, ਠੀਕ ਹੈ ਨਾ? ਕਿਉਂਕਿ ਜੇ ਸਾਡੀ, ਠੀਕ ਹੈ।